stock market ਤੁਹਾਡੇ ਪੈਸੇ ਨੂੰ ਅਗਲੇ 2 ਜਾਂ 3 ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। ਸਟਾਕ ਮਾਰਕੀਟ ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ ਇਨਵੈਸਟਮੈਂਟ ਆ ਸਟਾਕ ਮਾਰਕੀਟ, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ 90% ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ 10% ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ 18 ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ ਇਨਵੈਸਟਮੈਂਟ ਦੇ ਨਾਲੋਂ ਸਟਾਕ ਮਾਰਕੀਟ ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ ਸਟਾਕ ਮਾਰਕੀਟ ਹੋਵੇ, ਤੁਹਾਨੂੰ ਇਨਵੈਸਟਮੈਂਟ ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ 10 ਸਾਲ ਦਾ, 20 ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ ਸਟਾਕ ਮਾਰਕੀਟ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, ਸਟਾਕ ਮਾਰਕੀਟ ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ ਸਟਾਕ ਮਾਰਕੀਟ ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। ਸਟਾਕ ਮਾਰਕੀਟ ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ 10 ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਠੀਕ ਹੈ ਜੀ, ਤਾਂ ਕੱਲ੍ਹ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕੀਤਾ ਸੀ ਕਿ ਕੁਛ ਇਸ ਤਰ੍ਹਾਂ ਦੀਆਂ ਕੰਪਨੀਆਂ ਮੈਂ ਲੈ ਕੇ ਆਉਂਗਾ, ਉਹਨਾਂ ਨੂੰ ਆਪਾਂ ਡਿਸਕਸ ਕਰਾਂਗੇ ਕਿ ਜਿਹੜੀਆਂ ਆਪਣੇ ਆਲ ਟਾਈਮ ਹਾਈ ਤੋਂ ਕਾਫੀ ਥੱਲੇ ਚੱਲ ਰਹੀਆਂ ਇਸ ਟਾਈਮ ਦੇ ਉੱਪਰ। ਤੇ ਜ਼ਿਆਦਾ ਲੰਬਾ ਨਹੀਂ ਤਾਂ ਹੋ ਜਾਂਦਾ ਵੀਡੀਓ, ਡਿਟੇਲ 'ਚ ਗੱਲ ਵੀ ਨਹੀਂ ਹੁੰਦੀ, ਤੇ ਇਸ ਕਰਕੇ ਆਪਾਂ ਕੀ ਕਰਾਂਗੇ, ਆਪਾਂ 10-10 ਕੰਪਨੀਆਂ ਦੀ ਗੱਲ ਕਰਦੇ ਰਵਾਂਗੇ ਅਗਲੇ ਕੁਛ ਐਪੀਸੋਡ ਤੱਕ। ਸਟਾਰਟ ਆਪਾਂ ਕਰਦੇ ਹਾਂ ਜਿਹੜੀਆਂ ਥੋੜ੍ਹੀਆਂ ਲਾਰਜ ਕੈਪ ਕੰਪਨੀਆਂ ਕਹਿ ਸਕਦੇ ਹੋ ਉਹਨਾਂ ਨੂੰ, ਜਿਨ੍ਹਾਂ ਦਾ ਮਾਰਕੀਟ ਕੈਪ ਜ਼ਿਆਦਾ ਆ। ਠੀਕ ਹੋ ਗਿਆ। ਤਾਂ ਸਭ ਤੋਂ ਪਹਿਲੀ ਕੰਪਨੀ ਮੈਨੂੰ ਲੱਗਦਾ, ਹਾਂ ਕੋਈ ਨਹੀਂ, ਤੁਹਾਨੂੰ ਦਿਖ ਜੂਗਾ ਇੱਥੋਂ। ਸਭ ਤੋਂ ਪਹਿਲੀ ਕੰਪਨੀ ਹੈਗੀ ਹੈ ਜੀ NTPC green energy. ਇਹ ਵਾਲੀ ਕੰਪਨੀ ਹੈਗੀ ਆ ਤੇ ਰੀਨਿਊਏਬਲ ਐਨਰਜੀ ਦੇ ਵਿੱਚ ਹੈਗੀ ਆ ਇਹ। ਹੁਣ ਤੁਸੀਂ ਇਹਦਾ ਦੇਖ ਸਕਦੇ ਹੋ ਕਿ ਆਪਣੇ ਆਲ ਟਾਈਮ ਹਾਈ ਤੋਂ ਕਿੰਨੀ ਥੱਲੇ ਆਈ ਹੋਈ ਹੈ। ਇਹਦੇ ਬਾਰੇ ਦੇ ਵਿੱਚ ਇੱਕ ਡਿਟੇਲ ਦੇ ਵਿੱਚ ਵੀਡੀਓ ਵੀ ਬਣਾਇਆ ਸੀਗਾ ਮੈਂ, ਮੈਨੂੰ ਯਾਦ ਆ, NTPC green ਦਾ। NTPC ਇੱਕ ਕੰਪਨੀ ਆ, ਉਹਦੀ ਹੀ ਅੱਗੇ ਸਬਸਿਡਰੀ ਆ, ਗਵਰਨਮੈਂਟ ਓਨ ਕਰਦੀ ਹੈ ਇਹਨੂੰ, ਤਾਂ ਪੇਰੈਂਟ ਕੰਪਨੀ ਬਹੁਤ ਹੀ ਸਟਰੋਂਗ ਆ। ਹੁਣ ਤੁਸੀਂ ਦੇਖੋ ਕਿ ਆ 11 ਦਸੰਬਰ 2024 ਦੇ ਦਿਨ ਤਕਰੀਬਨ 155 ਕੁ ਰੁਪਏ ਦਾ ਆਲ ਟਾਈਮ ਹਾਈ ਲਾਇਆ ਵਾ NTPC green ਨੇ। ਬਹੁਤ ਵੱਡੀ ਕੰਪਨੀ ਆ, ਗਵਰਨਮੈਂਟ, ਦੁਬਾਰਾ ਮੈਂ ਬੋਲ ਦੇਣਾ, ਓਨ ਕਰਦੀ ਹੈ, ਤੇ 155 ਰੁਪਏ ਤੋਂ ਇਸ ਟਾਈਮ ਕਿੱਥੇ ਚੱਲ ਰਹੀ ਆ? ਤਕਰੀਬਨ ਤਕਰੀਬਨ 90 ਰੁਪਏ ਦੇ ਉੱਪਰ, ਠੀਕ ਆ। ਤਾਂ ਇਹ ਹੈਗੀ ਆਪਣੀ ਪਹਿਲੀ ਕੰਪਨੀ। ਇੱਕ ਚੀਜ਼ ਯਾਦ ਰੱਖਿਓ, ਕੋਈ ਵੀ ਕੰਪਨੀ ਆ ਜਿਹਦਾ Share Price ਥੱਲੇ ਆ ਰਿਹਾ ਵਾ ਨਾ, ਤਾਂ ਕੋਈ ਨਾ ਕੋਈ ਰੀਜ਼ਨ ਤਾਂ ਉਹਦਾ ਹੈਗਾ, ਫਾਈਨ। ਦੂਸਰੀ ਚੀਜ਼ ਆ ਕਿ ਮੈਂ ਸਿਰਫ ਤੁਹਾਨੂੰ ਇਹਨਾਂ ਕੰਪਨੀਆਂ ਦੇ ਨਾਲ ਰੂਬਰੂ ਕਰਵਾ ਰਿਹਾ ਵਾਂ। ਕੋਈ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਹਾਂ, ਇਹ ਕੰਪਨੀਆਂ ਤੁਸੀਂ ਲੈਣੀਆਂ, ਕਿਉਂਕਿ ਮੈਂ ਨਾ ਤਾਂ ਕੋਈ ਏਜੰਟ ਹੈਗਾ ਵਾਂ ਤੇ ਨਾ ਮੈਂ ਕੋਈ ਫੀਸ ਲੈ ਰਿਹਾ ਇਸ ਚੀਜ਼ ਦੀ। ਸਿੰਪਲ ਆ ਕਿ ਹਾਂ, ਜੋ ਮੇਰੇ ਦਿਮਾਗ ਵਿੱਚ ਆ ਰਿਹਾ ਵਾ, ਉਹ ਸਿਰਫ ਇਨਫੋਰਮੇਸ਼ਨ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬਾਕੀ ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ, ਤੁਹਾਡਾ ਪੈਸਾ ਵਾ, ਤੁਹਾਡੀ ਜ਼ਿੰਮੇਵਾਰੀ ਆ। ਦੇਖੋ ਇਹਨਾਂ ਕੰਪਨੀਆਂ ਨੂੰ, ਪੜ੍ਹੋ ਇਹਨਾਂ ਦੇ ਬਾਰੇ ਚ ਹੋਰ, ਜਿਹੜੇ ਕੋਈ ਤੁਹਾਡੇ ਸੋਰਸਸ ਨੇ ਉਹਨਾਂ ਤੋਂ ਸਿੱਖੋ, ਠੀਕ ਹੋ ਗਿਆ। ਤਾਂ 150, 155 ਤੋਂ 90 ਰੁਪਏ NTPC green. ਤੁਹਾਨੂੰ ਆਪਣੀ, ਇੱਕ ਮਿੰਟ, ਮੈਂ ਤੁਹਾਨੂੰ ਇੱਧਰੋਂ ਹੀ ਦਿਖਾ ਦਿੰਦਾ, ਤਾਂ ਹੀ ਮੈਂ ਸਕਰੀਨ ਵੀ ਲਾ ਲਈ ਤਾਂ ਕਿ ਆਪਾਂ ਨੂੰ ਦੁਬਾਰਾ ਲਿਖਣਾ ਨਾ ਪਵੇ। I hope ਤੁਹਾਨੂੰ ਇੱਥੋਂ ਦਿਖ ਰਿਹਾ ਹੋਊਗਾ NTPC green energy, ਇਹ ਹੈਗੀ ਆ। ਦੂਸਰੀ ਕੰਪਨੀ, ਇਹ ਵੀ ਇੱਕ ਗਵਰਨਮੈਂਟ ਓਨਡ ਕੰਪਨੀ ਆ, ਭਾਰਤੀ ਗਵਰਨਮੈਂਟ ਇਹਨੂੰ ਓਨ ਕਰਦੀ ਆ। ਕੰਪਨੀ ਹੈਗੀ ਆ ਜੀ ਇਰੇਦਾ। 12 ਜੁਲਾਈ 2024 ਨੂੰ ਇਹਨੇ ਆਪਣਾ ਆਲ ਟਾਈਮ ਹਾਈ ਲਾਇਆ ਵਾ। ਇਹ ਉਹ ਕੰਪਨੀਆਂ ਨੇ ਜਿਹੜੀਆਂ ਬਹੁਤ ਹੀ ਸਹੀ ਨੇ। ਹਾਂ, ਵਿੱਚ ਪਤਾ ਨਹੀਂ ਮੈਂ ਕਿੱਧਰ ਨੂੰ ਨਿਕਲ ਗਿਆ ਕਿ ਜਦੋਂ ਵੀ ਕੋਈ ਕੰਪਨੀ ਥੱਲੇ ਆ ਰਹੀ ਹੁੰਦੀ ਆ, ਕੋਈ ਨਾ ਕੋਈ ਰੀਜ਼ਨ ਹੋ ਸਕਦਾ, ਪਰ ਕਈ ਵਾਰੀ ਇਹਨਾਂ ਕੰਪਨੀਆਂ ਦੇ ਥੱਲੇ ਆਉਣ ਦਾ ਰੀਜ਼ਨ ਇਹ ਹੁੰਦਾ ਕਿ ਇਹਨਾਂ ਦੀ ਜਿਹੜੀ ਵੈਲੂਏਸ਼ਨ ਆ ਨਾ, ਆਲਰੇਡੀ ਬਹੁਤ ਜ਼ਿਆਦਾ ਹਾਈ ਹੁੰਦੀ ਆ। ਜਿਵੇਂ ਆਪਾਂ ਨਹੀਂ ਕਹਿੰਦੇ ਕਿ ਆਪਾਂ ਕੋਈ ਚੀਜ਼ ਚੰਗੀ ਹੁੰਦੀ ਆ, ਮਨੁੱਖ ਦੀ ਇਹੀ ਮਤਲਬ ਤਬੀਅਤ ਹੁੰਦੀ ਆ ਆਪਣਾ, ਆਪਾਂ ਐਸੇ ਤਰ੍ਹਾਂ ਹੀ ਬਿਹੇਵ ਕਰਦੇ ਹਾਂ। ਜਦੋਂ ਆਪਾਂ ਕਿਸੇ ਨੂੰ ਚੜਾਉਂਦੇ ਹਾਂ, ਆਪਾਂ ਹਮੇਸ਼ਾ ਸਿਰ ਤੇ ਹੀ ਚੜਾਉਂਦੇ ਹਾਂ। ਜਦੋਂ ਕਿਸੇ ਦੀ ਇੱਕ ਅੱਧੀ ਗੱਲ ਪਤਾ ਲੱਗਦੀ ਨੈਗੇਟਿਵ, ਤਾਂ ਫਿਰ ਉਹ ਲੱਤਾਂ ਨਾਲ ਮਤਲਬ ਲਤਾੜ ਦਿੰਦੇ ਹਾਂ ਆਪਾਂ। ਇਹੀ ਚੀਜ਼ ਮਾਰਕੀਟ 'ਚ ਹੁੰਦੀ ਆ। ਜਦੋਂ ਇਹਨਾਂ ਕੰਪਨੀ ਨੂੰ ਆਪਾਂ ਸਿਰ ਤੇ ਚੜਾਉਂਦੇ ਹਾਂ, ਹਰ ਕੋਈ ਮਤਲਬ ਬਾਇੰਗ ਕਰ ਲੈਂਦਾ। ਉਹ PE ratio ਲਾ ਲਓ, ਵੈਲੂਏਸ਼ਨ ਲਾ ਲਓ, ਬਹੁਤ ਹੀ ਜ਼ਿਆਦਾ ਉੱਪਰ ਚਲੀਆਂ ਜਾਂਦੀਆਂ ਨੇ, ਹਾਈ ਵੈਲੂਏਸ਼ਨਸ ਚਲੀ ਜਾਂਦੀਆਂ। ਤੇ when the chip start going down, ਜਦੋਂ ਹਾਲਾਤ ਖਰਾਬ ਹੋਣੇ ਸ਼ੁਰੂ ਹੁੰਦੇ ਆ, ਤਾਂ ਫਿਰ ਇਹਨਾਂ ਕੰਪਨੀਆਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਤੁਹਾਨੂੰ ਗਿਰਾਵਟ ਦਿਖਦੀ ਆ। ਉਹੀ ਚੀਜ਼ ਇੱਥੇ ਆ। ਬਟ ਆਪਾਂ ਅਗਲੇ ਕੁਝ ਵੀਡੀਓਜ਼ ਦੇ ਵਿੱਚ, ਅਗਲੇ ਕੁਝ ਐਪੀਸੋਡਸ ਦੇ ਵਿੱਚ ਦੇਖਾਂਗੇ, ਕੋਸ਼ਿਸ਼ ਕਰਾਂਗੇ ਚੰਗੇ ਵਿਆਹ ਕਰਨ ਦੀ, ਚੰਗੀ ਕੰਪਨੀ ਹੋਵੇ ਤੇ ਚੰਗਾ ਡਿਸਕਾਊਂਟ ਮਿਲਿਆ ਹੋਵੇ। ਕੰਪਨੀਆਂ ਮੈਂ ਤੁਹਾਨੂੰ ਜਿੰਨੀਆਂ ਕੁ ਵੀ ਦੱਸੂੰਗਾ, ਕੰਪਨੀਆਂ ਚੰਗੀਆਂ ਹੋਣਗੀਆਂ, ਅੱਡ ਅੱਡ ਰੀਜ਼ਨ ਕਰਕੇ ਥੱਲੇ ਚੱਲ ਰਹੀਆਂ। ਇਰੇਦਾ ਵਾ, ਤੇ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ ਇਹ, ਜਿਹੜੀ ਰੀਨਿਊਏਬਲ ਐਨਰਜੀ ਦੇ ਜਿੰਨੇ ਵੀ ਪ੍ਰੋਜੈਕਟਸ ਲੱਗ ਰਹੇ ਆ, ਉਹਨਾਂ ਨੂੰ ਫਾਈਨੈਂਸ ਕਰਦੇ ਨੇ ਇਰੇਦਾ ਵਾਲੇ, ਮਤਲਬ ਉਹਨਾਂ ਨੂੰ ਲੋਨ ਦਿੰਦੇ ਆ, ਇਸ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਤਾਂ ਜਿੰਨਾ ਜ਼ਿਆਦਾ ਇੰਡੀਆ ਦੇ ਵਿੱਚ ਕੰਮ ਰੀਨਿਊਏਬਲ ਐਨਰਜੀ ਦਾ ਹੋਊਗਾ, ਲੋਕਾਂ ਨੂੰ, ਲੋਕਾਂ ਨੂੰ ਨਹੀਂ, ਉਹਨਾਂ ਵੱਡੀਆਂ ਕੰਪਨੀਆਂ ਨੂੰ ਪੈਸੇ ਚਾਹੀਦੇ ਹੋਣਗੇ, ਲੋਨ ਚਾਹੀਦੇ ਹੋਣਗੇ, ਤਾਂ ਉਹ ਪ੍ਰੋਵਾਈਡ ਕਰੂਗੀ ਇਰੇਦਾ। ਤਾਂ ਹੁਣ ਤਕਰੀਬਨ ਕਿੱਥੇ ਆ ਚੁੱਕੀ ਹੈ ਕੰਪਨੀ? ਮਤਲਬ ਆਪਣੇ ਹਾਫ ਤੋਂ ਵੀ ਥੱਲੇ, ਮਤਲਬ 50% ਤੋਂ ਵੀ ਜ਼ਿਆਦਾ ਦਾ ਡਿਸਕਾਊਂਟ ਇਸ ਟਾਈਮ ਇਰੇਦਾ ਦੇ ਉੱਪਰ ਚੱਲ ਰਿਹਾ ਵਾ। ਇਹ ਕੰਪਨੀ ਆ, ਮੈਂ ਤੁਹਾਨੂੰ ਇੱਧਰੋਂ ਇਹਦਾ ਨਾਮ ਵੀ ਦਿਖਾ ਦਿੰਦਾ ਤੁਹਾਨੂੰ। ਇਹ ਬਹੁਤ ਵੱਡਾ ਨਾਮ ਲਿਖਿਆ ਹੋਇਆ ਵਾ, ਇਸ ਤਰ੍ਹਾਂ ਦੀ ਲੋੜ ਨਹੀਂ। ਇਰੇਦਾ ਕਰਕੇ ਤੁਸੀਂ ਜੇ ਸਰਚ ਕਰਨਾ, ਇਸ ਕੰਪਨੀ ਬਾਰੇ ਹੋਰ ਜਾਣਕਾਰੀ ਲੈਣੀ ਹੈ, ਲੈ ਸਕਦੇ ਹੋ, IREDA। ਹੁਣ ਆਪਾਂ ਚੱਲਦੇ ਹਾਂ ਇੱਕ ਸਿੰਪਲ ਜਿਹੀ ਕੰਪਨੀ ਵੱਲ, ਜਿਹਦਾ ਕੰਮਕਾਰ ਬੜਾ ਸਿੰਪਲ ਆ। ਕੋਈ ਵੀ ਇਨਸਾਨ ਜਦੋਂ ਸਵੇਰੇ ਉੱਠਦਾ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਕੰਪਨੀ ਦੀ ਲੋੜ ਪੈਂਦੀ ਆ। ਟੁੱਥਪੇਸਟ ਦੇ ਨਾਲ ਰਿਲੇਟਡ ਕੰਪਨੀ ਹੈਗੀ ਆ ਕੋਲਗੇਟ, ਕੋਲਗੇਟ ਪਾਮੋਲਿਵ। ਤੇ ਮਾਰਕੀਟ ਸ਼ੇਅਰ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਦਾ ਵਾ। ਮਤਲਬ ਜੇ 100 ਟੁੱਥਪੇਸਟ ਵਿਕੀਆਂ ਨੇ ਇੱਕ ਘੰਟੇ 'ਚ, ਇੱਕ ਮਿੰਟ 'ਚ ਇੱਕ ਦੁਕਾਨ ਦੇ ਉੱਪਰ, ਤਾਂ ਸਭ ਤੋਂ ਜ਼ਿਆਦਾ ਟੁੱਥਪੇਸਟ ਵਿਕਦੀਆਂ ਨੇ ਕੋਲਗੇਟ ਦੀਆਂ। ਤੇ ਕਿੰਨਾ ਵਾ ਐਗਜ਼ੈਕਟਲੀ ਇਸ ਟਾਈਮ ਮੈਨੂੰ ਫਿਗਰ ਯਾਦ ਨਹੀਂ ਹੈਗੀ, ਤੁਸੀਂ ਸਰਚ ਕਰ ਸਕਦੇ ਹੋ, ਬਟ ਬਹੁਤ ਜ਼ਿਆਦਾ, 50% ਤੋਂ ਉੱਪਰ ਆ। ਮਤਲਬ 100 ਦੇ ਵਿੱਚੋਂ 50 ਤੋਂ ਜ਼ਿਆਦਾ ਟੁੱਥਪੇਸਟ ਕੋਲਗੇਟ ਦੀਆਂ ਵਿਕਦੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਕਿ ਇਹਦੇ ਉੱਪਰ ਕਿੰਨਾ ਡਿਸਕਾਊਂਟ ਚੱਲ ਰਿਹਾ ਇਸ ਟਾਈਮ ਦੇ ਉੱਪਰ। ਹੁਣ ਇਹ ਆ ਦੇਖੋ, ਤੁਸੀਂ ਇੱਧਰ ਦੇਖ ਸਕਦੇ ਹੋ, ਮੈਨੂੰ ਇੱਥੋਂ ਥੋੜ੍ਹਾ ਸੌਖਾ ਰਹੂਗਾ। ਹੁਣ ਇਹਨੇ 27 ਸਤੰਬਰ 2024 ਦੇ ਦਿਨ, ਹਨਾ, ਆਲ ਟਾਈਮ ਹਾਈ ਲਾਇਆ ਆਪਣਾ ਤਕਰੀਬਨ 3764 ਇੱਥੇ ਦਿਖਾ ਰਿਹਾ, ਕੁਝ ਵੱਧ ਹੁੰਦਾ ਇਸ ਤੋਂ, 3790 ਕੁ ਦਾ ਲਾ ਲਓ, 3790 ਰੁਪਏ ਦਾ ਆਲ ਟਾਈਮ ਹਾਈ ਲਾਇਆ। ਇਸ ਟਾਈਮ ਚੱਲ ਰਹੀ ਹੈ ਇਹ, ਕਿੱਥੇ ਚੱਲ ਰਹੀ ਹੈ ਭਾਈ? 2156 ਰੁਪਏ ਤੇ, ਤਕਰੀਬਨ ਉਹੀ ਕਿ 50% ਥੱਲੇ। ਕੋਲਗੇਟ ਦੀ ਲੋੜ, ਟੁੱਥਪੇਸਟ ਦੀ ਲੋੜ ਹਮੇਸ਼ਾ ਰਹਿਣੀ ਆ। ਇਹ ਇੱਕ ਉਹ ਨਾਮ ਆ ਜਿਹਨੇ ਇੰਨੇ ਸਾਲਾਂ ਦੇ ਵਿੱਚ ਆਪਣਾ ਨਾਮ ਬਣਾਇਆ, ਲੋਕਾਂ 'ਚ ਟਰਸਟ ਬਣਾਇਆ। ਵਿਚਕਾਰ ਪਤੰਜਲੀ ਆਈ, ਪਤੰਜਲੀ ਨੇ ਥੋੜ੍ਹੀ ਦੇਰ ਲਈ ਕੋਲਗੇਟ ਦਾ ਜਿਹੜਾ ਮਾਰਕੀਟ ਸ਼ੇਅਰ ਸੀ ਉਹਨੂੰ ਡਿਸਰਪਟ ਕੀਤਾ, ਪਰ ਹੌਲੀ ਹੌਲੀ ਗੱਲ ਹੋਈ ਨਾ ਕਿ ਇੱਕ ਨਾਮ ਬਣਾਉਣ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਫਿਰ ਪਤੰਜਲੀ ਦੀਆਂ ਪ੍ਰੋਡਕਟਸ ਦੇ ਉੱਪਰ ਐਕਸ਼ਨ ਹੋਣੇ ਸ਼ੁਰੂ ਹੋਏ, ਅਲੱਗ-ਅਲੱਗ ਚੀਜ਼ਾਂ ਹੋਈਆਂ ਕਿ ਮਿਲਾਵਟ ਆ, ਜੋ ਵੀ ਆ, ਤਾਂ ਵਾਪਸ ਮਾਰਕੀਟ ਸ਼ੇਅਰ ਕੋਲਗੇਟ ਵਾਲਿਆਂ ਨੇ ਆਪਣਾ ਉਹੀ ਰਿਟੇਨ ਕਰ ਲਿਆ। ਇਹ ਉਹ ਕੰਪਨੀਆਂ ਹੁੰਦੀਆਂ ਜਿਨ੍ਹਾਂ ਦੀ ਆਪਾਂ ਸਪੈਸ਼ਲੀ ਪਹਿਲੇ ਕੁਝ ਐਪੀਸੋਡਸ 'ਚ ਗੱਲ ਕਰਾਂਗੇ, ਆਪਣੇ ਆਪਣੇ ਸੈਕਟਰ ਦੀਆਂ ਮਾਰਕੀਟ ਲੀਡਰ। ਜਿਵੇਂ ਹੁਣੇ ਆਪਾਂ ਇਰੇਦਾ ਦੀ ਗੱਲ ਕੀਤੀ ਆ, ਚੱਲ ਵੀ ਰਿਹਾ ਨਾ ਆਪਣਾ, ਤੇ ਉਹ ਵੀ ਮਾਰਕੀਟ ਲੀਡਰ ਆਪਣੇ ਸੈਕਟਰ ਦੀ। ਇਹ ਕੰਪਨੀਆਂ ਨੇ ਠਰੰਮੇ ਵਾਲੀਆਂ, ਉਹਨਾਂ ਲੋਕਾਂ ਦੇ ਲਈ ਜਿਹੜੇ ਹੌਲੀ ਹੌਲੀ ਕਰਕੇ ਆਪਣੀ ਵੈਲਥ ਨੂੰ ਬਿਲਡ ਕਰਨਾ ਚਾਹੁੰਦੇ ਆ, ਇਨਕਰੀਜ਼ ਕਰਨਾ ਚਾਹੁੰਦੇ ਆ। ਬਿਲਕੁਲ ਉਵੇਂ ਜਿਵੇਂ ਆਪਣੇ ਉਹ ਪੁਸ਼ਤ ਦਰ ਪੁਸ਼ਤ ਆਪਣੀਆਂ ਪੀੜ੍ਹੀ ਦਰ ਪੀੜ੍ਹੀ ਜ਼ਮੀਨਾਂ ਦੀ ਕੀਮਤ ਵੱਧਦੀ ਆ। ਦਾਦਿਆਂ ਨੇ, ਪੜਦਾਦਿਆਂ ਨੇ ਜ਼ਮੀਨਾਂ ਖਰੀਦੀਆਂ, ਕਿਹੜੇ ਭਾਅ 'ਤੇ ਖਰੀਦੀਆਂ ਨੇ, ਸੁਣ ਕੇ ਹੁਣ ਹਾਸਾ ਆਊਗਾ, ਅੱਜ ਦੇ ਰੇਟ ਕਿੱਥੇ ਹੋ ਗਏ। ਇਹ ਉਹ ਨੇ ਕੰਪਨੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਕੋਈ ਬਹੁਤ ਵਧੀਆ ਕਦੇ ਮੌਕਾ ਮਿਲਦਾ ਵਾ, ਤੁਸੀਂ ਲੈ ਕੇ ਰੱਖ ਸਕਦੇ ਹੋ। ਕਈ ਵਾਰੀ ਕੀ ਹੁੰਦਾ, ਮਾਰਕੀਟ ਇੱਕਦਮ ਬੜੀ ਵਾਪਸ ਬੈਕ ਕਰਦੀ ਆ ਤਾਂ ਤੁਹਾਨੂੰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਵੀ ਚੰਗਾ ਖਾਸਾ ਮੁਨਾਫਾ ਹੋ ਜਾਂਦਾ। ਬਹੁਤ ਵਾਰ ਐਵੇਂ ਵੀ ਹੁੰਦਾ ਵਾ, ਬਟ ਨਹੀਂ ਵੀ ਹੋਊਗਾ, ਲੌਂਗ ਟਰਮ ਦੇ ਵਿੱਚ ਤੁਸੀਂ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਵੀ ਦੇ ਕੇ ਜਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਹਰੇਕ ਦੇ ਕੋਲੇ ਕਿੱਲੇ ਹੀ ਹੋਣਗੇ, ਉਹ ਵੱਡੀਆਂ ਖੇਡਾਂ ਹੋ ਜਾਂਦੀਆਂ। ਇਹ ਵੀ ਇੱਕ ਵੈਲਥ ਆ, ਇਹ ਵੀ ਇੱਕ ਪ੍ਰਾਪਰਟੀ ਆ ਇੱਕ ਆਮ ਇਨਸਾਨ ਦੀ। ਤਾਂ ਉਹ ਇਸੇ ਤਰ੍ਹਾਂ ਹੀ ਕਹਿ ਸਕਦੇ ਕਿ ਸਾਡੇ ਕੋਲੇ ਇੰਨੀ ਇੰਨੀ ਚੀਜ਼ਾਂ, ਇਹਨਾਂ ਦਾ ਜਿਹੜਾ ਰੇਟ ਹੁੰਦਾ ਇਹ ਵੀ ਲਗਾਤਾਰ ਵੱਧਦਾ ਜਾਂਦਾ ਵਾ। ਠੀਕ ਹੋ ਗਿਆ ਜੀ। ਤਾਂ ਕੋਲਗੇਟ ਦੀ ਗੱਲ ਹੋ ਗਈ। ਹੁਣ ਆਪਾਂ ਚੱਲਦੇ ਹਾਂ ਟਾਟਾ ਮੋਟਰਸ ਵੱਲ। ਪਹਿਲਾਂ ਇਹਨਾਂ ਨੂੰ ਟਾਟਾ ਮੋਟਰਸ MP, ਹਾਂ MPV ਕਰਕੇ ਹੁਣ ਇਹ ਆ ਰਹੀ ਆ। ਟਾਟਾ ਮੋਟਰਸ ਤਾਂ ਉਵੇਂ ਹੀ ਲਿਖਿਆ ਹੋਣਾ, ਤੁਸੀਂ ਦੇਖ ਲਓ। ਉਸ ਤੋਂ ਬਾਅਦ ਆਊਗੀ ਪੈਸੇਂਜਰ ਵਹੀਕਲ ਆ ਨਾ, ਤਾਂ ਇਹ PV, ਹਾਂ ਪੈਸੇਂਜਰ ਕਰਕੇ ਆਊਗੀ ਇਹ ਵਾਲੀ ਕੰਪਨੀ। ਤੇ ਇਹਦੇ ਉੱਪਰ ਦੇਖੋ ਹੁਣ ਤੁਸੀਂ, ਟਾਟਾ ਮੋਟਰਸ ਬਾਰੇ ਮੈਨੂੰ ਕੁਝ ਤੁਹਾਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ। ਆਪਣੇ ਇੰਡੀਅਨਸ ਨੂੰ ਟਾਟਾ ਮੋਟਰਸ ਬਾਰੇ ਦੱਸਣਾ ਤਾਂ ਐ ਹੋ ਗਿਆ ਕਿ ਆਪਦੇ ਆਪਦੇ ਘਰ ਬਾਰੇ ਹੀ ਦੱਸਣ ਦੀ ਗੱਲ ਹੋ ਗਈ। ਤਾਂ 26 ਜੁਲਾਈ 2024, ਸਾਰਾ ਉਦੋਂ ਕਦਾ ਹੀ ਕੰਮ ਆ, ਕਿਉਂਕਿ ਉਦੋਂ ਮਾਰਕੀਟ ਬਹੁਤ ਉੱਪਰ ਸੀਗੀ। 680, 685 ਤੱਕ ਦਾ ਇਹਨੇ ਆਲ ਟਾਈਮ ਹਾਈ ਲਾਇਆ ਹੋਣਾ। ਹੁਣ ਕਿੱਥੇ ਹੈਗੀ ਆ ਟਾਟਾ ਮੋਟਰਸ ਇਸ ਟਾਈਮ ਦੇ ਉੱਪਰ? 348। ਯਾਦ ਰੱਖਿਓ, ਮੈਂ ਪੈਸੇਂਜਰ ਵਹੀਕਲ ਵਾਲੀ ਕੰਪਨੀ ਦੀ ਗੱਲ ਕਰ ਰਿਹਾ, ਮੈਂ ਕਮਰਸ਼ੀਅਲ ਵਾਲੀ ਦੀ ਗੱਲ ਨਹੀਂ ਕਰ ਰਿਹਾ। ਹੁਣ ਦੋ ਅੱਡ ਅੱਡ ਨਾਵਾਂ ਦੇ ਉੱਪਰ ਲਿਸਟ ਆ, ਇਹ ਕੰਪਨੀ ਡੀਮਰਜ ਹੋਈ ਆ। ਟਾਟਾ ਮੋਟਰਸ ਦੀਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਆਪ ਦੇਖਿਆ ਹੋਊਗਾ ਸੜਕਾਂ ਦੇ ਉੱਪਰ ਕਿੰਨੀਆਂ ਗੱਡੀਆਂ ਆਈਆਂ। ਇੱਕ ਇਹਨਾਂ ਦੀ ਬੜੀ ਪੁਰਾਣੀ ਲੈਜੈਂਡਰੀ ਗੱਡੀ ਹੁੰਦੀ ਸੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਕਾਲਜ 'ਚ ਪੜ੍ਹਦੇ ਸੀ, ਤਾਂ ਉਦੋਂ ਵੀ ਉਹ ਆਈ ਸੀਗੀ ਟਾਟਾ ਹੈਰੀਅਰ, ਉਹ ਵੀ ਵਾਪਸ ਆਈ ਆ। ਦੇਖੋ ਕਿੰਨਾ ਉਹਦਾ ਦੁਬਾਰਾ ਇੰਟਰਸਟ ਬਿਲਡ ਅਪ ਹੋ ਰਿਹਾ ਲੋਕਾਂ ਦੇ ਵਿੱਚ। ਉਹ ਪੁਰਾਣੀ ਜਿਹੜੀ ਲੋਕਾਂ ਦੀਆਂ ਯਾਦਾਂ ਸੀ ਟਾਟਾ ਹੈਰੀਅਰ ਦੇ ਨਾਲ, ਉਹ ਵੀ ਆ। ਟਾਟਾ ਨਾ ਟਾਟਾ ਸੀਅਰਾ ਕਹਿਣਾ, ਟਾਟਾ ਹੈਰੀਅਰ ਵੀ ਆ, ਟਾਟਾ ਸੀਅਰਾ ਵੀ ਆ। ਇਲੈਕਟ੍ਰਿਕ ਵਹੀਕਲਸ ਦੇ ਵਿੱਚ ਬਹੁਤ ਵੱਡਾ ਮਾਰਕੀਟ ਸ਼ੇਅਰ ਆ ਇਸ ਟਾਈਮ ਦੇ ਉੱਪਰ ਟਾਟਾ ਗਰੁੱਪ ਦਾ, ਟਾਟਾ ਮੋਟਰਸ ਦਾ। ਤਾਂ ਇਹ ਵੀ ਇੱਕ ਕੰਪਨੀ ਨੂੰ ਕੋਈ ਬੰਦਾ ਕੰਸੀਡਰ ਕਰ ਸਕਦਾ ਵਾ, ਜੇ ਕਿਸੇ ਨੂੰ ਟਾਟਾ ਮੋਟਰਸ ਦੀ ਲੌਂਗ ਟਰਮ ਜਰਨੀ ਦੇ ਉੱਪਰ ਟਰਸਟ ਹੈਗਾ ਤਾਂ। ਠੀਕ ਹੋ ਗਿਆ ਜੀ, ਕਿਉਂਕਿ ਸੀਅਰਾ ਵੀ ਆ ਰਹੀ ਆ, ਹੋਰ ਵੀ ਅੱਗੇ ਇਹਨਾਂ ਨੇ ਬਹੁਤ ਸਾਰੇ ਮਾਡਲਸ ਕੱਢਣੇ ਆ। ਇੱਕ ਕੰਪਨੀ ਆ, ਹੋ ਸਕਦਾ ਤੁਸੀਂ ਇੱਥੇ ਮੈਨੂੰ ਗਾਲਾਂ ਭਾਵੇਂ ਨਾ ਕੱਢੋ, ਪਰ ਕਹੋਗੇ ਵੀ ਇਹਦਾ ਸਾਨੂੰ ਕੀ ਫਾਇਦਾ, ਕਿਉਂਕਿ ਕੰਪਨੀ ਦਾ ਜਿਹੜਾ Share Price ਆ ਉਹ ਮਹਿੰਗਾ ਵਾ, ਠੀਕ ਆ। ਬਟ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕੰਪਨੀ ਬਹੁਤ ਹੀ ਜ਼ਿਆਦਾ ਚੰਗੀ ਆ, ਵਰਲਡ ਵਾਈਡ ਰਿਨਾਊਂਡ ਕੰਪਨੀ ਆ, ਪੂਰੀ ਦੁਨੀਆ 'ਚ ਇਹਨਾਂ ਦਾ ਕਾਰੋਬਾਰ ਫੈਲਿਆ ਹੋਇਆ ਤੇ ਕੰਮਕਾਰ ਇਹਨਾਂ ਦਾ ਬਹੁਤ ਹੀ ਤਕੜਾ, ਆਪਣੇ ਕੰਮ ਦੇ ਵਿੱਚ ਮਾਰਕੀਟ ਲੀਡਰ ਆ। ਹਨੀਵੈਲ ਆਟੋਮੇਸ਼ਨ ਕਰਕੇ ਇਹਨਾਂ ਦਾ ਨਾਮ ਆ। ਤੁਸੀਂ ਇੱਧਰੋਂ ਦੇਖ ਸਕਦੇ ਹੋ, ਸਪੈਲਿੰਗਸ ਇੱਥੋਂ ਹੀ ਚੈੱਕ ਕਰ ਲਓ, ਫੋਟੋ ਖਿੱਚ ਸਕਦੇ ਹੋ ਜੋ ਵੀ ਜੇ ਤੁਹਾਨੂੰ ਇੰਟਰਸਟ ਹੈਗਾ।
ਇਸ ਕੰਪਨੀ ਦੇ ਬਾਰੇ ਦੇ ਵਿੱਚ ਹੋਰ ਚੀਜ਼ਾਂ ਜਾਣਨ ਦੇ ਬਾਰੇ 'ਚ। ਹਨੀਵੈਲ ਆਟੋਮੇਸ਼ਨ ਤੇ ਬਹੁਤ ਹੀ ਵੱਡੀ ਕੰਪਨੀ ਆ। ਹੁਣ ਇਹਨਾਂ ਨੇ ਆਪਣਾ ਆਲ ਟਾਈਮ ਹਾਈ ਹੁਣੇ ਹੀ ਲਾਇਆ ਥੋੜੀ ਦੇਰ ਪਹਿਲਾਂ ਹੀ। ਕਿੰਨਾ ਲਾਇਆ ਵਾ ਦੇਖਦੇ ਹਾਂ ਆਪਾਂ। ਉਹੀ ਆ ਸਾਰੀ ਹਨਾ, ਜੂਨ ਜੁਲਾਈ ਜਿਹਦਾ ਸਿਸਟਮ ਆ ਰਿਹਾ ਸਾਰਿਆਂ ਦਾ। 57,926 ਇੱਥੇ ਦਿਖਾ ਰਿਹਾ, 58,000 ਹੋਊਗਾ। 58,000 ਦਾ ਆਲ ਟਾਈਮ ਹਾਈ ਲਾਇਆ ਵਾ। ਅੱਜ ਇਹ ਕੰਪਨੀ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਆ ਭਾਈ ਸਾਹਿਬ ਜੀ 33,000 ਰੁਪਏ ਤੇ, ਹਾਫ ਰੇਟ ਤੇ, ਤਕਰੀਬਨ 50% ਦਾ ਡਿਸਕਾਊਂਟ ਚੱਲ ਰਿਹਾ ਵਾ ਏਡੀ ਜ਼ਬਰਦਸਤ ਕੰਪਨੀ ਦੇ ਉੱਪਰ। ਹਾਂ, ਮੈਨੂੰ ਪਤਾ ਬਹੁਤ ਸਾਰੇ ਦੋਸਤ ਕਹਿਣਗੇ ਤਾਂ ਮਤਲਬ ਬਹੁਤ ਹੀ ਜ਼ਿਆਦਾ ਮਹਿੰਗੀ ਹੋ ਗਈ ਕੰਪਨੀ, ਬਟ ਉਹ ਵੱਖਰੀ ਗੱਲ ਆ। ਮੇਰਾ ਕੰਮ ਹੈਗਾ ਕਿ ਤੁਹਾਨੂੰ ਮੈਂ ਹਰ ਤਰ੍ਹਾਂ ਦੀ ਪ੍ਰੋਡਕਟ, ਜਿਵੇਂ ਦੁਕਾਨ ਵਾਲੇ ਨਹੀਂ ਕਹਿੰਦੇ ਹੁੰਦੇ ਕਿ ਅਸੀਂ ਤਾਂ ਹਰ ਤਰ੍ਹਾਂ ਦਾ ਸੂਟ ਦਿਖਾਉਣਾ ਵਾ, ਤਾਂ ਉਹੀ ਚੀਜ਼ ਆ। ਕੰਪਨੀ ਬਹੁਤ ਹੀ ਵਧੀਆ, ਮੈਂ ਸਿਰਫ ਤੁਹਾਨੂੰ ਇਸ ਕਰਕੇ ਦਿਖਾ ਰਿਹਾ, ਮੈਂ ਪ੍ਰਾਈਸ ਨਹੀਂ ਦੇਖ ਰਿਹਾ ਕਿ ਕੋਈ 100 ਰੁਪਏ ਦੀ ਆ ਜਾਂ 40,000 ਦੀ ਹੈਗੀ ਆ। ਅਗਲੀ ਕੰਪਨੀ ਆ ਇੱਕ ਬਿਲਕੁਲ ਵੱਖਰੇ ਸੈਕਟਰ ਦੀ, ਗੋਦਰੇਜ ਪ੍ਰਾਪਰਟੀਜ਼। ਗੋਦਰੇਜ ਗਰੁੱਪ ਆਪਾਂ ਨੂੰ ਪਤਾ ਵਾ ਚੰਗੀ ਤਰ੍ਹਾਂ ਦੇ ਨਾਲ, ਗੋਦਰੇਜ ਕੰਜ਼ਿਊਮਰਸ ਆ, ਐਗਰੋਵੈਟ ਹੈਗਾ, ਹੋਰ ਸਾਰੇ ਨੇ, ਗੋਦਰੇਜ ਹੋਏ, ਟਾਟਾ ਹੋਏ, ਹਨਾ, ਇਸ ਰਿਲਾਇੰਸ ਹੋਏ, ਬਹੁਤ ਵੱਡੇ ਗਰੁੱਪ ਨੇ ਇੰਡੀਆ ਦੇ। ਤੇ ਪ੍ਰਾਪਰਟੀਜ਼ ਤੋਂ ਆਪਾਂ ਨੂੰ ਪਤਾ ਲੱਗ ਗਿਆ ਕੀ ਇਹਨਾਂ ਦਾ ਕੰਮਕਾਰ ਹੈਗਾ ਵਾ। ਪ੍ਰਾਪਰਟੀ ਨੂੰ ਡਿਵੈਲਪ ਕਰਨਾ, ਫਲੈਟਸ ਬਣਾਉਣੇ, ਅਪਾਰਟਮੈਂਟਸ ਵਗੈਰਾ ਬਣਾਉਣੇ, ਫਿਰ ਲੋਕਾਂ ਨੂੰ ਵੇਚਣੇ, ਇਹ ਚੀਜ਼ ਲਗਾਤਾਰ ਵਧੀਆ ਹੋ ਰਹੀ ਆ। ਜ਼ਮੀਨ ਘਟਦੀ ਜਾਂਦੀ ਆ ਤਾਂ ਜ਼ਮੀਨ ਦਾ ਰੇਟ ਵੱਧਦਾ ਜਾਂਦਾ, ਪੋਪੂਲੇਸ਼ਨ ਵੱਧਦੀ ਜਾਂਦੀ ਆ, ਜਿਹੜੀਆਂ ਰਿਹਾਇਸ਼ੀ ਜਗ੍ਹਾ ਨੇ ਉਹਨਾਂ ਦੇ ਰੇਟ ਲਗਾਤਾਰ ਵੱਧ ਰਹੇ। ਤੇ ਪਿਛਲੇ ਕੁਝ ਟਾਈਮ ਤੋਂ ਜਿਹੜਾ ਇਹ ਵਾਲਾ ਸੈਕਟਰ ਆ, ਇਹਦੀਆਂ ਕੰਪਨੀਆਂ ਨੇ ਬਹੁਤ ਜ਼ਿਆਦਾ ਪ੍ਰੋਫਿਟ ਕਮਾਇਆ। ਗੋਦਰੇਜ ਇੱਕ ਕਹਿੰਦੀ ਕਹਾਉਂਦੀ ਕੰਪਨੀ ਆ, ਲੋਕਾਂ ਨੂੰ ਟਰਸਟ ਹੈਗਾ ਗੋਦਰੇਜ ਦੇ ਉੱਪਰ। ਇੱਕ ਵਾਰ ਤੁਸੀਂ ਇਹਦਾ ਨਾਮ ਪਹਿਲਾਂ ਚੈੱਕ ਕਰ ਸਕਦੇ ਹੋ, ਸਪੈਲਿੰਗਸ। ਗੋਦਰੇਜ ਤਾਂ ਸਿੰਪਲ ਗੋਦਰੇਜ ਹੋ ਗਿਆ, ਪ੍ਰਾਪਰਟੀਜ਼ ਆ ਗੋਦਰੇਜ ਪ੍ਰਾਪਰਟੀਜ਼। ਹੁਣ ਆਪਾਂ ਇਹ ਦੇਖਦੇ ਹਾਂ ਕਿ ਇਹਦੇ ਤੇ ਡਿਸਕਾਊਂਟ ਕਿੰਨਾ ਚੱਲ ਰਿਹਾ ਇਸ ਟਾਈਮ। ਇਹ ਵੀ ਉਹੀ ਟਾਈਮ ਹੋਊਗਾ, ਹਾਂ ਬਿਲਕੁਲ ਹੀ ਉਹੀ ਟਾਈਮ ਆ, ਜੁਲਾਈ 24, 3300 ਰੁਪਏ ਦੇ ਉੱਪਰ ਚੱਲ ਰਿਹਾ ਸੀਗਾ ਗੋਦਰੇਜ ਪ੍ਰਾਪਰਟੀਜ਼ ਦਾ ਸ਼ੇਅਰ, 3300 ਰੁਪਏ, ਹੁਣ ਹੈਗਾ 2036। ਅੱਛਾ, ਆਪਾਂ ਥੱਲੇ ਕਰ ਦਿੰਦੇ ਨਾ, ਆਹ ਦੇਖੋ ਹੁਣ ਆ ਗਿਆ ਇੱਥੇ 2036, 2040 ਕਰਕੇ, ਇੱਥੇ ਸੀਗਾ 3300 ਰੁਪਏ ਤੇ। ਤਾਂ ਚੰਗੀ ਕੰਪਨੀ ਆ, ਬਹੁਤ ਵੱਡੀ ਕੰਪਨੀ ਆ, 3300 ਰੁਪਏ ਤੋਂ 2000 ਰੁਪਏ ਦੇ ਨੇੜੇ ਤੇੜੇ ਸਟਾਕ ਚੱਲ ਰਿਹਾ ਵਾ। ਹੁਣ ਆਪਾਂ ਚੱਲਦੇ ਹਾਂ ਬਿਲਕੁਲ ਡਿਫਰੈਂਟ ਸੈਕਟਰ। ਇੱਕ ਇਹ ਵੀ ਚੰਗੀ ਚੀਜ਼ ਹੋ ਰਹੀ ਆ ਕਿ ਸੈਕਟਰ ਸਾਰੇ ਡਿਫਰੈਂਟ ਡਿਫਰੈਂਟ ਆ ਰਹੇ। ਮੈਂ ਵੀ ਹੁਣੇ ਨੋਟ ਕੀਤਾ ਕਿ ਜਿਹੜੀ ਵੀ ਆਪਾਂ ਗੱਲ ਕਰ ਰਹੇ ਹਾਂ ਬਿਲਕੁਲ ਨਵੀਂ ਨਵੀਂ ਅੱਡ ਅੱਡ ਦੀ ਗੱਲ ਕਰ ਰਹੇ ਹਾਂ, ਤਾਂ ਉਹ ਵੀ ਵਧੀਆ ਹੀ ਆ। IRCTC catering ਦਾ ਕੰਮ ਆ। ਹੁਣ ਟ੍ਰੇਨਸ ਨਵੀਆਂ ਨਵੀਆਂ ਆ ਰਹੀਆਂ, ਪੰਜਾਬ ਤੋਂ ਵੀ ਕੁਛ ਇੱਕ ਟ੍ਰੇਨਸ ਨਵੀਆਂ ਚੱਲੀਆਂ ਨੇ, ਵੰਦੇ ਭਾਰਤ ਹੋਈ ਜਾਂ ਹੋਰ ਡੁਰੰਟੋ ਵਗੈਰਾ ਜੋ ਵੀ ਮਤਲਬ ਹੋਣਗੀਆਂ ਨਾ, ਉਹ ਸਾਰੀਆਂ ਉਹਨਾਂ ਦੇ ਵਿੱਚ ਕੇਟਰਿੰਗ ਦਾ ਕੰਮ ਹੁੰਦਾ। ਇਕੱਲਾ ਕੇਟਰਿੰਗ ਦਾ ਨਹੀਂ, ਫਿਰ ਬੁਕਿੰਗ ਹੈਗੀ ਆ, ਆਨਲਾਈਨ ਬੁਕਿੰਗ ਆ, ਤਾਂ ਉਹਦੇ ਵਿੱਚ ਵੀ ਮਾਰਕੀਟ ਸ਼ੇਅਰ ਸਭ ਤੋਂ ਜ਼ਿਆਦਾ ਕਿਹਦਾ ਵਾ? ਕੇਟਰਿੰਗ ਦੇ ਵਿੱਚ ਤਾਂ ਹੈ ਹੀ IRCTC ਆ, ਹੋਰ ਤਾਂ ਕੋਈ ਹੈ ਹੀ ਨਹੀਂਗਾ, ਪਲੇਅਰ ਹੀ ਇੱਕੋ ਆ, ਮਤਲਬ ਮੋਨੋਪੋਲੀ ਆ ਉਹਨਾਂ ਦੀ। ਤੇ ਜਿਹੜੀ ਆਨਲਾਈਨ ਬੁਕਿੰਗ ਹੁੰਦੀ ਆ, ਉਹਦੇ ਵਿੱਚ ਵੀ IRCTC ਸਭ ਤੋਂ ਵੱਡਾ ਪਲੇਅਰ ਆ। ਇੰਡੀਆ ਦੀਆਂ ਟ੍ਰੇਨਾਂ ਦੇ ਵਿੱਚ ਇੱਕ ਦਿਨ ਦੇ ਵਿੱਚ ਕਿੰਨੇ ਲੋਕ ਸਫ਼ਰ ਕਰਦੇ ਆ, ਮਤਲਬ ਕੋਈ ਅੰਦਾਜ਼ਾ ਹੀ ਨਹੀਂ ਹੈਗਾ ਕਿੰਨੇ, ਮਤਲਬ ਪਤਾ ਨਹੀਂ ਯਾਰ ਲੱਖਾਂ ਜਾਂ ਕਰੋੜਾਂ, ਮਤਲਬ ਕੁਛ ਕਰੋੜ ਹੀ ਸ਼ਾਇਦ ਕਰਦੇ ਹੋਣਗੇ, ਪਤਾ ਨਹੀਂ, ਸਰਚ ਕਰਿਓ ਹਨਾ, ਇਹ ਵੀ ਇੱਕ ਨਵੀਂ ਇਨਫੋਰਮੇਸ਼ਨ ਆ, ਗੂਗਲ ਤੇ ਪਤਾ ਲੱਗੂਗਾ। ਤਾਂ ਉਹਨਾਂ ਸਾਰਿਆਂ ਦਾ ਫਾਇਦਾ ਵਾ IRCTC ਨੂੰ। ਹੁਣ ਦੇਖੋ ਇਹਨਾਂ ਤੇ ਕਿੰਨਾ ਡਿਸਕਾਊਂਟ ਲੱਗਿਆ, ਕਿੰਨਾ ਆਲ ਟਾਈਮ ਹਾਈ ਟੱਚ ਕਰਕੇ ਆਈ ਆ। ਇਹ ਵੀ ਇੱਕ ਵਧੀਆ ਕੰਪਨੀ ਹੈ। 1120, 1400, ਓ ਸੌਰੀ, 14 ਅਕਤੂਬਰ 21 ਨੂੰ ਇੱਥੇ 10.93 ਆ ਰਿਹਾ, 11.20 ਹੋਊਗਾ ਮੰਨ ਲਓ ਹਨਾ, 11.20 ਦਾ ਆਲ ਟਾਈਮ ਹਾਈ ਆ। IRCTC ਕਰਕੇ ਹੋਊਗਾ, ਇੱਥੇ ਵੀ ਨਾਮ ਵੱਡਾ ਕਰਕੇ ਆਊਗਾ, ਬਟ ਸਿੰਪਲ IRCTC। ਤੇ ਹੁਣੇ ਚੱਲ ਰਹੀ ਆ 670, ਉਹੀ 40% 50% ਦੇ ਵਿਚਕਾਰ ਖੇਡ ਰਹੀਆਂ ਨੇ ਇਹ ਵਾਲੀਆਂ ਸਾਰੀਆਂ ਕੰਪਨੀਆਂ। ਇੱਕ ਵਾਰੀ ਫੇਰ ਕਹਿ ਰਿਹਾ ਕਿ ਇੱਕ ਉਹ ਤਾਂ ਵੈਸੇ ਮੈਂ ਪਹਿਲਾਂ ਵੀ ਬੋਲ ਚੁੱਕਿਆ, ਇੱਕ ਵਿਚਕਾਰ ਰੋਕ ਰਿਹਾ, ਜੇ ਕੋਈ ਦੋਸਤ ਇਸ ਟਾਈਮ ਮੇਰਾ ਇਹ ਵੀਡੀਓ ਦੇਖ ਰਿਹਾ, ਇਸ ਟਾਈਮ ਤੱਕ ਬਣੇ ਹੋਏ ਆ, ਮੈਂ ਉਹ ਇੱਕ ਪੱਕਾ ਹੀ ਲਾਇਆ ਹੋਇਆ ਹੁਣ ਸਟਾਰਟਿੰਗ ਦੇ ਵਿੱਚ ਵੀਡੀਓਜ਼ ਦੇ, ਉਹ ਇਸੇ ਕਰਕੇ ਲਾਇਆ। ਬਹੁਤ ਸਾਰੇ ਲੋਕ ਕੋਈ ਕਿ ਫੀਸ ਦੇ ਦਿਓ ਜੀ, ਪਤਾ ਨਹੀਂ 40,000 ਦੇ ਦਿਓ, 10,000 ਦੇ ਦਿਓ, ਲੱਖ ਦੇ ਦਿਓ, ਕੋਈ ਇਸ ਤਰ੍ਹਾਂ ਨਹੀਂ ਹੁੰਦਾ, ਫੀਸ ਦੀ ਲੋੜ ਨਹੀਂ ਹੁੰਦੀ। ਮੈਂ ਐਪੀਸੋਡ ਨੰਬਰ ਜਿਹੜੇ ਲਿਖੇ ਆ, ਮੈਂ ਕੋਸ਼ਿਸ਼ ਕੀਤੀ ਆ ਵੀ ਜਿੰਨੇ ਵੀ ਕਿਸੇ ਦੇ ਕੋਈ ਪ੍ਰਸ਼ਨ ਦਿਮਾਗ 'ਚ ਹੋ ਸਕਦੇ ਆ, ਕੁਐਸਚਨ ਹੋ ਸਕਦੇ ਆ ਸਟਾਕ ਮਾਰਕੀਟ 'ਚ ਐਂਟਰੀ ਕਰਦੇ ਹੋਏ, ਉਹਨਾਂ ਸਾਰਿਆਂ ਦੇ ਆਨਸਰ ਦੇ ਦਾਂ। ਤੁਸੀਂ ਉਹਨੂੰ ਆਫਲਾਈਨ ਜਾ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਬਾਰ-ਬਾਰ ਸੁਣ ਸਕਦੇ ਹੋ, ਦੇਖ ਲਿਓ ਉੱਥੋਂ, ਤੁਹਾਨੂੰ ਕਾਫੀ ਚੀਜ਼ਾਂ ਪਤਾ ਲੱਗ ਜਾਣਗੀਆਂ ਸਟਾਕ ਮਾਰਕੀਟ ਬਾਰੇ। ਤੇ ਮਤਲਬ ਇਹ ਕੰਪਨੀਆਂ ਨੇ ਕਦੇ ਉੱਪਰ। ਇੱਕ ਹੋਰ ਚੀਜ਼, ਹਾਂ, ਇੱਥੇ ਮੇਰੇ ਦਿਮਾਗ 'ਚ ਆ ਗਈ, ਆਪਾਂ ਉਹਦੀ ਵੀ ਗੱਲ ਕਰ ਲੈਂਦੇ। ਮੈਂ ਕੱਲ੍ਹ ਦੇ ਵੀਡੀਓ 'ਚ ਕਿਹਾ ਸੀਗਾ ਕਿ ਇਹ ਕੰਪਨੀ ਆਪਾਂ ਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਮੇਰਾ ਖਰੀਦਿਆ ਹੋਇਆ ਸ਼ੇਅਰ 30% ਥੱਲੇ ਆ ਗਿਆ ਤਾਂ ਬਹੁਤ ਐ ਹੋ ਗਿਆ, ਇਹ ਹੋ ਗਿਆ, ਬੜਾ ਨੈਗੇਟਿਵ ਪਿਕਚਰ ਬਣ ਜਾਂਦੀ ਆ। ਬਟ ਆਪਾਂ ਇਹ ਨਹੀਂ ਦੇਖਦੇ ਕਿ ਉਹ ਗਰਾਊਂਡ ਲੈਵਲ ਤੋਂ 6ਵੀਂ ਮੰਜ਼ਿਲ ਤੇ ਗਿਆ, 6ਵੀਂ ਮੰਜ਼ਿਲ ਤੋਂ ਫਿਰ ਚੌਥੀ ਤੇ ਆ ਗਿਆ। ਸੇਮ ਆ ਦੇਖੋ, ਹੁਣ IRCTC ਦੀ ਗੱਲ ਕਰੀਏ ਤਾਂ 27 ਮਾਰਚ 2020 ਦੇ ਦਿਨ ਤਕਰੀਬਨ 185 ਰੁਪਏ ਦਾ ਰੇਟ ਸੀਗਾ, ਠੀਕ ਆ ਜੀ। ਇੱਧਰ ਚਲਾ ਗਿਆ, ਮੈਂ ਫਰੇਮ ਚੋਂ ਨਿਕਲ ਜਾਣਾ, ਥੋੜ੍ਹੀ ਇਹ ਪ੍ਰੋਬਲਮ ਆ। 27 ਮਾਰਚ 2020 ਨੂੰ 180, ਓਕੇ, 180। ਹੁਣ ਦੇਖੋ, ਸਿਰਫ 1.5 ਸਾਲ ਤੋਂ ਬਾਅਦ ਤਕਰੀਬਨ 1.5 ਸਾਲ, 14 ਅਕਤੂਬਰ 2021 ਨੂੰ 180 ਰੁਪਏ ਤੋਂ 1100 ਰੁਪਏ ਤੇ ਚਲਾ ਗਿਆ। ਮਤਲਬ ਕਿ 1.5 ਸਾਲਾਂ ਦੇ ਵਿੱਚ 5 ਗੁਣਾ IRCTC ਦਾ ਸ਼ੇਅਰ 1.5 ਸਾਲਾਂ ਦੇ ਵਿੱਚ 5 ਗੁਣਾ ਪੈਸੇ ਵਧਾ ਗਿਆ, ਜਿਹਨੇ ਵੀ ਉਹਦੇ ਵਿੱਚ ਇਨਵੈਸਟ ਕੀਤਾ ਹੋਊਗਾ। ਇਹ ਹਰੇਕ ਕੰਪਨੀ 'ਚ ਮੇਰੇ ਦਿਮਾਗ 'ਚ ਹੋਣਾ ਕਿ ਤਾਂ ਮੈਂ ਤੁਹਾਨੂੰ IRCTC ਦੀ ਗੱਲ ਦੱਸਤੀ, ਹਰੇਕ ਕੰਪਨੀ ਦਾ ਹੀ ਹੁੰਦਾ। ਹੁਣ ਕਿੰਨਾ ਉਸ ਤੋਂ ਥੱਲੇ ਆਈ ਆ, ਮਤਲਬ 670 ਕਿਤੇ ਆ ਗਈ। 2020 ਦੇ ਵਿੱਚ ਸੀਗਾ 200, ਇਸ ਟਾਈਮ 670, ਫਿਰ ਵੀ ਮਤਲਬ 3 ਗੁਣਾ ਤੋਂ ਉੱਪਰ ਪਿਛਲੇ 5 ਸਾਲਾਂ ਦੇ ਵਿੱਚ। ਜੇ ਆਪਾਂ ਉਹਦੀ ਪੂਰੀ ਪੀਕ ਨੂੰ ਵੀ ਛੱਡ ਦਈਏ, ਥੱਲੇ ਆਉਣ ਨੂੰ ਵੀ ਛੱਡ ਦਈਏ, ਓਵਰਆਲ ਦੇਖ ਲਈਏ 2020 ਤੋਂ 25 ਤੱਕ ਤਕਰੀਬਨ 3 ਗੁਣਾ ਤੱਕ ਵੱਧ ਚੁੱਕੀ ਆ ਇਹ ਕੰਪਨੀ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਨਾਲ ਲੋਕ ਲੌਂਗ ਟਰਮ 'ਚ ਪੈਸਾ ਬਣਾ ਲਏ। ਕਿਸੇ ਦਿਨ ਇੱਕ ਹੋਰ ਵੀ ਗੱਲ ਕਰਾਂਗੇ, ਗੱਲਾਂ ਹੀ ਬਸ ਗੱਲਾਂ ਹੀ ਕਰੀ ਜਾਂਦੇ, ਬਹੁਤ ਸਾਰੀਆਂ ਲੰਬੀਆਂ ਹੋ ਜਾਣੀਆਂ ਗੱਲਾਂ। ਹੁਣ ਆਪਾਂ ਗੱਲ ਕਰਾਂਗੇ ਇੱਕ ਹੋਰ ਬਹੁਤ ਹੀ ਤਕੜੀ ਕੰਪਨੀ ਬਜਾਜ ਹੋਲਡਿੰਗ। ਬਜਾਜ finance ਦਾ ਨਾਮ ਸੁਣਿਆ ਹੋਊਗਾ ਤੁਸੀਂ, ਬਜਾਜ ਫਿਨਸਰਵ ਹੈਗੀ ਆ, ਬਜਾਜ ਆਟੋ ਆ, ਉਹਨਾਂ ਸਾਰਿਆਂ ਦੀ ਹੋਲਡਿੰਗ ਕੰਪਨੀ ਆ ਬਜਾਜ ਹੋਲਡਿੰਗ। ਬਜਾਜ ਉਵੇਂ ਹੋ ਗਿਆ BAJAJ, ਇੱਥੇ ਨਾਮ ਆ ਦੇਖੋ ਬਜਾਜ, ਫਿਰ ਹੋਲਡਿੰਗ ਆ ਜਾਣਾ ਵਾ, ਤੁਹਾਨੂੰ ਇੰਨੇ 'ਚ ਹੀ ਆਈਡੀਆ ਹੋ ਜਾਊਗਾ। ਮਤਲਬ ਬਜਾਜ finance ਇੱਕ ਕੌਲੀ ਆ, ਬਜਾਜ ਫਿਨਸਰਵ ਇੱਕ ਕੌਲੀ ਆ, ਬਜਾਜ ਆਟੋ ਇੱਕ ਕੌਲੀ ਆ, ਮਤਲਬ ਐਵੇਂ ਐਵੇਂ ਕਰਕੇ ਜੇ ਆਪਾਂ ਥਾਲੀ ਬਣਾ ਦਈਏ ਉਹਦੇ 'ਚ ਸਾਰੀਆਂ ਇਹ ਰੱਖੀਆਂ ਹੋਈਆਂ ਨੇ ਇਕੱਠਾ ਮਿਲਾ ਕੇ, ਜਿਹੜੀ ਉਹਨਾਂ ਦੀ ਇਕੱਠਿਆਂ ਦੀ ਗਰੋਥ ਹੋ ਗਈ, ਪਰਫਾਰਮੈਂਸ ਹੋ ਗਈ, ਜਿਹੜੀ ਮਤਲਬ ਟੀਮ ਹੋ ਗਈ, ਜਿਹੜੀ ਪੂਰੀ ਬਜਾਜ ਦੀ ਟੀਮ ਹੋ ਗਈ, ਉਹ ਹੋ ਗਈ ਬਜਾਜ ਹੋਲਡਿੰਗ। ਤਾਂ ਹੁਣ ਓਨਾ ਨਹੀਂ ਹੈ ਇਹਦੇ ਉੱਪਰ ਡਿਸਕਾਊਂਟ ਜਿੰਨਾ ਬਾਕੀਆਂ ਤੇ ਆ, ਪਰ ਸਟਿਲ ਕਿਉਂਕਿ ਕੰਪਨੀ ਬਹੁਤ ਹੀ ਜ਼ਿਆਦਾ ਵਧੀਆ, ਇਹਨਾਂ ਕੰਪਨੀਆਂ 'ਚ ਤੁਹਾਨੂੰ ਡਿਸਕਾਊਂਟ ਬਹੁਤ ਹੀ ਘੱਟ ਮਿਲਦਾ। ਇਹ ਉਹ ਕੰਪਨੀਆਂ ਨੇ ਜਿਹੜੀਆਂ ਤੁਹਾਨੂੰ ਚਾਂਸਸ ਹੀ ਬਹੁਤ ਘੱਟ ਦੇਣਗੀਆਂ। ਜੇ ਤੁਸੀਂ ਇਸ ਉਡੀਕ ਦੇ ਵਿੱਚ ਬੈਠੇ ਹੋ ਕਿ ਹਾਂ ਇਹ ਕਦੇ ਡਿੱਗੂਗੀ ਤਾਂ ਮੈਂ ਇਹਨੂੰ ਖਰੀਦੂੰਗਾ, ਬਹੁਤ ਘੱਟ ਚਾਂਸ ਮਿਲਦੇ ਆ। ਅੱਜ ਤੁਸੀਂ ਖੁਦ ਦੇਖ ਲਓ ਕਿ ਇੱਥੇ ਤਾਂ ਸਿਰਫ ਉਹ ਹੋਇਆ ਨਾ, ਚਲੋ ਆਹ ਤਾਂ ਸਪਲਿਟ ਹੋਈ ਆ, ਇੱਥੇ ਜਾ ਕੇ ਉਹ ਤਾਂ ਕਰੋਨਾ ਹੋਇਆ ਤਾਂ ਮਤਲਬ ਦੁਨੀਆ ਹੀ ਰੁਕ ਗਈ ਨਾ, ਇਹਨੇ ਵੀ ਵਿਚਾਰੇ ਨੇ ਰੁਕਣਾ ਹੀ ਸੀਗਾ। ਉਸ ਤੋਂ ਇਲਾਵਾ ਤੁਹਾਨੂੰ ਕਿਤੇ ਹਾਰਡਲੀ ਕੋਈ ਚਾਂਸ ਦਿਖੂਗਾ ਇਹਨੇ ਕਿਸੇ ਨੂੰ ਦਿੱਤਾ ਹੋਊਗਾ ਜੋ ਥੱਲੇ ਡਿੱਗਿਆ ਵਾ, ਇੱਥੇ ਜਾ ਕੇ ਡਿੱਗੀ ਆ। ਉਸ ਤੋਂ ਬਾਅਦ ਸਿੱਧਾ ਪਹੁੰਚੀ ਆ ਬਜਾਜ ਹੋਲਡਿੰਗ ਕਿੱਥੇ ਦੇਖੀਏ, 14,600 ਕੁਛ ਕਰਕੇ ਲਾ ਲਓ, ਇਸੇ ਸਾਲ 18 ਅਗਸਤ ਨੂੰ 14,600 ਤੇ। ਉਸ ਤੋਂ ਬਾਅਦ ਮਾਰਕੀਟ ਡਿੱਗਣੀ ਸ਼ੁਰੂ ਹੋਈ ਆ। ਇੱਕ ਕਹਾਣੀ ਹੋਰ ਹੋ ਗਈ ਕਿ ਜਿਹੜੀ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਦੀ ਉਹ ਸੀਗੀ ਭੱਜਣਾ ਸੀ ਜਿਹੜਾ ਇਹਦਾ, ਇੱਕਦਮ ਹੀ ਜਿਹੜਾ ਭੱਜਿਆ ਵਾ 1876 ਤੋਂ 2000 ਮੰਨ ਲੈਂਦੇ ਆ, ਮੋਟਾ ਜਿਹਾ ਹਿਸਾਬ ਲਾ ਲਾਂਗੇ, 14,000 ਤੱਕ।
20 ਤੋਂ ਲੈ ਕੇ 25 ਤੱਕ 5 ਸਾਲਾਂ ਦੇ ਵਿੱਚ 7 ਗੁਣਾ ਵੱਧ ਗਈ ਕੰਪਨੀ। 5 ਸਾਲਾਂ ਦੇ ਵਿੱਚ ਕਿਸੇ ਦੇ ਪੈਸੇ 'ਚ 7 ਗੁਣਾ ਹੋ ਜਾਣ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਜ਼ਿਆਦਾ ਤਕੜੀ ਰਿਟਰਨ ਮੰਨਣੀ ਚਾਹੀਦੀ ਆਪਾਂ ਨੂੰ। ਤਾਂ ਉੱਥੇ ਜਾ ਕੇ ਉਹਨੇ ਥੱਕਣਾ ਸੀਗਾ। ਵੈਲਿਊਏਸ਼ਨ ਸਟ੍ਰੈਚ ਹੋਈਆਂ ਹੀ ਹੋਈਆਂ ਨੇ, ਉਹ ਤਾਂ ਕਲੀਅਰ ਦਿਖ ਰਿਹਾ ਵਾ। ਐਡੀ ਤਾਂ ਗੱਲ ਨਹੀਂ ਹੁੰਦੀ, ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ, ਉਹੀ ਗੱਲ ਹੋਈ ਆ। ਮਾਰਕੀਟ ਨੇ ਥੋੜ੍ਹੀ ਜਿਹੀ ਵੀਕਨੈਸ ਦਿਖਾਈ ਆ। ਤਾਂ ਜਿਹੜੇ ਲੋਕਾਂ ਨੇ 5 ਸਾਲਾਂ ਦੇ ਵਿੱਚ 7 ਗੁਣਾ ਪੈਸੇ ਵਧਾ ਲਏ, ਉਹਨਾਂ ਨੇ ਪ੍ਰੋਫਿਟ ਬੁਕਿੰਗ ਕੀਤੀ। ਸਿਆਣੇ ਲੋਕ ਨੇ, ਸਾਰਾ ਦਿਨ ਮਾਰਕੀਟ 'ਚ ਬੈਠੇ ਰਹਿੰਦੇ, ਉਹਨਾਂ ਨੂੰ ਪਤਾ ਕੀ ਹੋ ਰਿਹਾ। ਥੋੜ੍ਹੀ ਦੇਰ ਲਈ ਬਾਹਰ ਨਿਕਲ ਜਾਓ। ਹੁਣ ਉਹਦੇ ਨਾਲ ਕੀ ਹੋ ਰਿਹਾ? 14,000, 14,300 ਰੁਪਏ ਦੀ ਕੰਪਨੀ ਇਸ ਟਾਈਮ ਦੇ ਉੱਪਰ ਮਿਲ ਰਹੀ ਆ ਕਿੱਥੇ? 11,000 ਤੇ। ਇਹ ਕੰਪਨੀਆਂ ਬਸ ਇੰਨਾ ਕੁ ਹੀ ਚਾਂਸ ਦਿੰਦੀਆਂ ਨੇ, ਇਸ ਤੋਂ ਵੱਧ ਚਾਂਸ ਦੀ ਉਮੀਦ ਮਤਲਬ ਵੈਰੀ ਅਨਲਾਈਕਲੀ ਹੋ ਜਾਂਦੀ ਹੈ ਇਹਨਾਂ ਕੰਪਨੀਆਂ ਦੇ ਵਿੱਚ। ਤਾਂ ਇਹ ਇਸ ਕਰਕੇ ਇਹਨੂੰ ਮੈਂ ਮੈਂਸ਼ਨ ਕੀਤਾ। ਮੈਨੂੰ ਪਤਾ ਕਿ ਇਹਦਾ Share Price ਬਹੁਤ ਜ਼ਿਆਦਾ ਆ, ਜ਼ਿਆਦਾਤਰ ਦੋਸਤ ਇਹੀ ਕਹਿਣਗੇ ਕਿ ਇਹ ਤਾਂ ਬਹੁਤ ਮਹਿੰਗੀ ਆ, ਬਟ ਫਿਰ ਉਹੀ ਕਹਿਣਾ ਕਿਉਂਕਿ ਕੰਪਨੀ ਬਹੁਤ ਹੀ ਜ਼ਿਆਦਾ ਜ਼ਬਰਦਸਤ ਆ ਤੇ ਇਹਨਾਂ ਕੰਪਨੀਆਂ ਦੇ ਵਿੱਚ ਇੰਨਾ ਡਿਸਕਾਊਂਟ ਰੇਅਰ ਆ ਕਦੇ ਮਿਲਦਾ ਵਾ। ਤੁਸੀਂ ਵੀ ਦੇਖਿਆ ਉਹਨਾਂ ਦੇ ਆਲ ਟਾਈਮ ਚਾਰਟ ਦੇ ਵਿੱਚ ਸਿਰਫ 2 ਵਾਰ ਇਹਨੇ ਇਹੋ ਜਿਹਾ ਮੌਕਾ ਦਿੱਤਾ, ਇੱਕ ਕਰੋਨਾ ਟਾਈਮ, ਇੱਕ ਹੁਣ ਦਿੱਤਾ ਵਾ। ਇਸ ਕਰਕੇ ਮੈਨੂੰ ਐਡ ਕੀਤਾ। ਹੁਣ ਆਪਾਂ ਚੱਲਦੇ ਹਾਂ ਆਪਣੀ ਅੱਠਵੀਂ ਕੰਪਨੀ, ਸੌਰੀ ਨੌਵੀਂ ਕੰਪਨੀ ਵੱਲ, ਐਸਟਰਲ, ASTRAL। ਕੱਲ੍ਹ ਨੂੰ ਇਹਦਾ ਕੁਝ ਕਰਾਂਗੇ, ਥੋੜ੍ਹਾ ਸਕਰੀਨ, ਕੋਈ ਸਿਆਣਾ ਬੰਦਾ ਬੁਲਾਵਾਂਗੇ। ਐਸਟਰਲ ਹੈਗੀ ਆ ਜੀ, ਪਾਈਪਸ ਨਾਲ ਰਿਲੇਟਡ ਕੰਪਨੀ ਹੈਗੀ ਹੈ, ਪਲੰਬਿੰਗ ਨਾਲ, ਡਰੇਨੇਜ ਸਿਸਟਮ ਦੇ ਨਾਲ। ਤੇ ਜਿਉਂ-ਜਿਉਂ ਕਚਰਾ ਵਧਣਾ, ਪੋਪੂਲੇਸ਼ਨ ਵਧਣੀ ਆ, ਉਹਦੇ ਕਰਕੇ ਪਾਈਪਸ ਦਾ ਕੰਮ ਹੋਰ ਜ਼ਿਆਦਾ ਵਧੀ ਜਾਣਾ ਵਾ। ਦੂਸਰੀ ਗੱਲ ਆ ਪਲੰਬਿੰਗ, ਮਤਲਬ ਸਿੰਚਾਈ ਦੇ ਲਈ ਦੋ ਮਨੁੱਖ ਦੀਆਂ ਜ਼ਰੂਰਤਾਂ ਦੇ ਨਾਲ ਦੋ ਸੈਕਟਰ ਬਹੁਤ ਵੱਡੇ ਜੁੜੇ ਹੋਏ ਆ, ਉਹਨਾਂ ਦੋਨਾਂ ਦੀ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਹੈਗੀ ਆ ਐਸਟਰਲ। ਹੁਣ ਆਪਾਂ ਦੇਖਦੇ ਹਾਂ ਇਹਦੇ ਤੇ ਡਿਸਕਾਊਂਟ ਕਿੰਨਾ। ਇਹਦੇ ਤੇ ਡਿਸਕਾਊਂਟ ਬਹੁਤ ਹੀ ਜ਼ਿਆਦਾ ਤਕੜਾ ਚੱਲ ਰਿਹਾ, ਬਟ ਗੱਲ ਉਹੀ ਆ, ਜਿੰਨੀ ਚੜ੍ਹਾਈ ਇੱਕਦਮ ਉੱਪਰ ਕੋਈ ਜਾਊਗਾ ਉਨੀ ਹੀ ਛੇਤੀ ਨੂੰ ਥੱਲੇ ਵੀ ਆਉਣਾ ਵਾ। ਉਹੀ ਚੀਜ਼ ਹੋਈ ਆ ਭਾਈ ਸਾਹਿਬ ਐਸਟਰਲ ਜੀ ਨਾਲ। ਪਹਿਲਾਂ ਆਪਾਂ ਇਹਦੀ ਚੜ੍ਹਾਈ ਦੀ ਗੱਲ ਕਰਦੇ ਹਾਂ 2 ਮਿੰਟ ਵਾਸਤੇ। 13 ਦੇ ਵਿੱਚ 36 ਰੁਪਏ ਦਾ ਰੇਟ ਸੀਗਾ, ਸਾਲ 2013 ਦੇ ਵਿੱਚ ਰੇਟ ਸੀਗਾ 36 ਰੁਪਏ ਦਾ, ਠੀਕ। ਹੁਣ ਆਪਾਂ ਚੱਲਦੇ ਹਾਂ ਕਿੰਨੇ ਸਾਲ ਅੱਗੇ, 11 ਸਾਲ ਅੱਗੇ। 36 ਰੁਪਏ ਤੋਂ ਹੋ ਗਿਆ 2400। 36 ਰੁਪਏ ਦੀ ਕੰਪਨੀ 11 ਸਾਲਾਂ ਦੇ ਵਿੱਚ 2400 ਹੋ ਗਈ, 60 ਗੁਣਾ ਤੋਂ ਜ਼ਿਆਦਾ ਵੱਧ ਗਈ, 63 64 ਗੁਣਾ ਵੱਧ ਗਈ। ਇਹ ਹੁੰਦੀ ਆ stock market, ਇਸ ਤਰ੍ਹਾਂ ਬਣਾਉਂਦੇ ਨੇ ਲੋਕ ਪੈਸਾ। ਠੀਕ ਹੋ ਗਿਆ ਜੀ। ਇਹਦੀ ਗੱਲ ਕਰਾਂਗੇ, ਇਹ ਮੇਰੇ ਦਿਮਾਗ 'ਚ ਆ ਰਿਹਾ ਹੁਣ ਵੀ ਕਦੋਂ ਖਰੀਦਣਾ, ਕਦੋਂ ਕੀ ਹੈਗਾ।
ਟਰੇਡਿੰਗ ਹੋ ਗਈ, ਪਤਾ ਨਹੀਂ ਉਹ ਜੋ ਵੀ ਇੰਟਰਾਡੇ ਵਗੈਰਾ, ਉਹ ਸਿੱਧਾ ਸਿੱਧਾ ਪੈਸੇ ਗਵਾਉਣ ਦੇ ਤਰੀਕੇ ਆ। ਜਦੋਂ ਤੁਹਾਨੂੰ ਸਬਰ ਨਹੀਂ ਨਾ ਹੈ ਇਨਸਾਨ ਨੂੰ, ਪੇਸ਼ੈਂਸ ਨਹੀਂ ਹੈਗੀ ਕਿ ਮੈਨੂੰ ਤਾਂ ਹੁਣੇ ਪੈਸਾ ਚਾਹੀਦਾ, 5 ਮਿੰਟਾਂ ਚਾਹੀਦਾ, 2 ਦਿਨਾਂ ਚਾਹੀਦਾ, ਹਫ਼ਤੇ 'ਚ, ਉਹ ਨਹੀਂ, ਇੰਨਾ ਧੱਕਾ ਕੁਦਰਤ ਦੇ ਨਾਲ ਨਹੀਂ ਹੁੰਦਾ। ਕੁਦਰਤ ਇੰਨਾ ਧੱਕਾ ਸਹਿੰਦੀ ਨਹੀਂ, ਉਲਟਾ ਫਿਰ ਧੱਕਾ ਕਰਦੀ ਆ। ਆਪਾਂ ਧੱਕੇ ਹੁੰਦੇ ਦੇਖੀ ਵੀ। ਹਾਲੇ ਪੰਜਾਬ 'ਚ stock market ਬਹੁਤ ਨਵੀਂ ਆ, ਟਰੇਡਰ ਵੀ ਨਵੇਂ ਨਵੇਂ ਆ ਕੇ ਪੈਸੇ ਬਣਾਉਣੇ ਸ਼ੁਰੂ ਕੀਤੇ। ਹਾਲੇ ਤੁਸੀਂ ਧੱਕੇ ਹੁੰਦੇ ਆਪਣੀ ਅੱਖਾਂ ਦੇ ਸਾਹਮਣੇ ਦੇਖੋਗੇ, ਖਬਰਾਂ 'ਚ ਹੁੰਦੇ ਦੇਖਿਆ ਕਰੋਗੇ। ਬਟ ਇਹ ਹੈਗਾ ਅਸਲੀ ਤਰੀਕਾ ਪੇਸ਼ੈਂਸ ਵਾਲਾ। ਕਿੰਨਾ ਕਿਹਾ ਸੀ ਮੈਂ? 11 ਸਾਲਾਂ ਦੇ ਵਿੱਚ 63 64 ਗੁਣਾ। ਇਸ ਤਰ੍ਹਾਂ ਲੋਕ ਬਣਦੇ ਨੇ ਕਰੋੜਾਂਪਤੀ, ਅਰਬਾਂਪਤੀ। ਠੀਕ ਹੋ ਗਿਆ। ਬਟ ਉਹਦੀ ਵੀ ਇੱਕ ਚਾਲ ਆ, ਹਰੇਕ ਚੀਜ਼ ਨੇ ਇੱਕ ਜਗ੍ਹਾ ਰੁਕਣਾ ਵੀ ਹੈਗਾ। ਤਾਂ ਮਾਰਕੀਟ ਕਹਿੰਦੀ ਰੁਕ ਜਾ ਭਾਈ ਥੋੜੀ ਦੇਰ ਲਈ, ਬਹੁਤ ਹੋ ਗਿਆ ਧੱਕਾ। ਤੇ ਹੁਣ ਦੇਖੋ, ਜੁਲਾਈ 24, ਉਹੀ ਆ, ਉਹੀ ਟਾਈਮ ਆ ਸਾਰਾ, 2400 ਰੁਪਏ ਤੇ ਗਈ ਕੰਪਨੀ। ਤਾਂ ਹੁਣ ਕਿੱਥੇ ਮਿਲ ਰਹੀ ਆ? ਡਿਸਕਾਊਂਟ ਲੱਗਿਆ, 1400 ਰੁਪਏ ਤੇ ਆ ਗਈ। ਉਹੀ ਮਤਲਬ ਫਿਰ ਗੱਲ ਉਹੀ ਆ, ਇਹਨਾਂ ਸਾਰੀਆਂ ਕੰਪਨੀਆਂ ਦੀ 50%, 40-45% ਦਾ ਡਿਸਕਾਊਂਟ ਚੱਲ ਰਿਹਾ ਵਾ ਐਸਟਲ ਪੋਲੀ ਦੇ ਉੱਪਰ। ਠੀਕ ਹੋ ਗਿਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਅਖੀਰਲੀ ਕੰਪਨੀ ਤੇ। ਆਪਣੀ ਅੱਜ ਦੀ ਆਖਰੀ ਕੰਪਨੀ ਇੱਕ ਬਿਲਕੁਲ ਵੱਖਰਾ ਸੈਕਟਰ, ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਹੈਵਲਸ ਆ। ਹੈਵਲਸ ਦੇ ਸਪੈਲਿੰਗ ਤੁਸੀਂ ਫਿਰ ਵੀ ਦੇਖ ਸਕਦੇ ਹੋ, HAVELLS, Havells India. ਸਾਰਾ ਕੁਝ ਹੀ ਬਣਾ ਰਹੇ ਨੇ, ਏਸੀ ਵੀ ਬਣਾ ਰਹੇ ਨੇ ਹੁਣ ਤਾਂ, ਮਤਲਬ ਇਲੈਕਟ੍ਰੋਨਿਕਸ ਦੇ ਨਾਲ ਰਿਲੇਟਡ ਜੋ ਵੀ ਸਮਾਨ ਹੈਗਾ ਉਹ ਸਾਰਾ ਕੁਝ ਬਣਾ ਰਹੇ ਆ। ਤੇ ਇੱਕ ਦੋ ਨਵੇਂ ਸੈਕਟਰ 'ਚ ਵੀ ਜਾ ਰਿਹਾ, ਮੇਰੇ ਦਿਮਾਗ 'ਚੋਂ ਇਸ ਟਾਈਮ ਨਿਕਲ ਗਿਆ, ਮੈਮਰੀ ਥੋੜੀ ਜੀ, ਬਸ ਇਹੀ ਹਾਲ ਹੋਇਆ ਹੋਇਆ। ਤੇ ਵਾਟਰ ਹੀਟਰ ਨੇ, ਕਪੈਸਿਟਰ ਆ, ਏਅਰ ਕੰਡੀਸ਼ਨਸ ਨੇ, ਫੈਨਸ ਨੇ, ਬਹੁਤ ਕੁਛ ਆ, ਮਤਲਬ ਬਹੁਤ ਜ਼ਿਆਦਾ ਕੁਛ ਹੈ ਇਹਨਾਂ ਦਾ। ਤੇ ਹੁਣ ਤੁਸੀਂ ਦੇਖੋ, ਹੈਵਲਸ ਇੱਕ ਇਹੋ ਜਿਹਾ ਨਾਮ ਆ ਜਿਹਦੇ ਤੇ ਲੋਕ ਟਰਸਟ ਕਰਦੇ ਆ। ਹੁਣ ਕਿੱਥੋਂ ਕਿੱਥੇ ਆਇਆ ਇਹ? ਉਹੀ 24 24 24 ਚੱਲੀ ਜਾਂਦਾ ਵਾ, ਉਹੀ ਟਾਈਮ ਚੱਲ ਰਿਹਾ। 2060 ਕੁ ਰੁਪਏ ਦਾ ਇਹਨੇ ਆਲ ਟਾਈਮ ਹਾਈ ਲਾਇਆ ਵਾ ਆਪਣਾ ਉਦੋਂ ਹੀ, ਹੁਣ ਤੋਂ ਤਕਰੀਬਨ 1 ਸਾਲ ਪਹਿਲਾਂ। ਫੇਰ ਥੱਕ ਗਿਆ ਵਿਚਾਰਾ ਹੈਵਲਸ। ਤੇ ਦੇਖੋ, 2060 ਤੋਂ ਇਸ ਟਾਈਮ ਚੱਲ ਰਿਹਾ ਵਾ 1400 ਰੁਪਏ ਤੇ। ਇਹਦੀ ਗਿਰਾਵਟ ਉਨੀ ਜ਼ਿਆਦਾ ਕਿਉਂ ਨਹੀਂ? ਕਿਉਂਕਿ ਇਹਦੀ ਜਿਹੜੀ ਚੜ੍ਹਾਈ ਸੀਗੀ ਉਹ ਉਸ ਤਰ੍ਹਾਂ ਨਹੀਂ ਸੀਗੀ ਜਿਵੇਂ ਐਸਟਲ ਦੀ ਸੀਗੀ। ਚੜ੍ਹਾਈ ਬਹੁਤ ਹੀ ਜ਼ਿਆਦਾ ਵਾ, ਬਟ ਜਿਉਂ ਜਿੰਨੀ ਸਿੱਧੀ ਖੜੀ ਚੜ੍ਹਾਈ ਉਸੇ ਤਰ੍ਹਾਂ ਹੀ ਡਿੱਗਣਾ ਵਾ। ਜੇ ਐਸ ਐਸ ਤਰ੍ਹਾਂ ਸਹਿਜੇ ਸਹਿਜੇ ਕੋਈ ਜਾਊਗਾ, ਉਹ ਫਿਰ ਸਿੱਧਾ ਨਹੀਂ ਡਿੱਗਦਾ, ਉਹ ਰੁੜਦਾ ਰੁੜਦਾ ਆ ਜਾਊਗਾ, ਥੋੜਾ ਜਿਹਾ ਹੀ ਰੁੜੂਗਾ, ਇੱਥੋਂ ਕੁ ਤੱਕ ਹੀ ਡਿੱਗੂਗਾ। ਉਹੀ ਚੀਜ਼ ਆ ਹੈਵਲਸ ਦੇ ਨਾਲ। 2100 ਰੁਪਈਏ ਦਾ ਸ਼ਾਇਦ ਸੀਗਾ, ਉਥੋਂ 1400 ਰੁਪਈਏ ਤੇ ਆਇਆ। ਤਾਂ ਤੁਹਾਡੇ ਨਾਲ ਮੈਂ ਕੱਲ ਵਾਅਦਾ ਕੀਤਾ ਸੀ ਕਿ ਕੰਪਨੀਜ਼ ਲੈ ਕੇ ਆਉਂਗਾ। ਕੰਪਨੀਜ਼ ਬਹੁਤ ਜ਼ਿਆਦਾ ਨੇ ਐਕਚੁਅਲੀ, ਮੈਂ ਹੋਰ ਵੀ ਕੱਢੀਆਂ ਸੀ।
ਫਿਰ ਮੈਂ ਉਹੀ ਸੋਚਿਆ ਕਿ ਫਾਹਾ ਜਿਹਾ ਵੱਢਿਆ ਜਾਣਾ, ਗੱਲ ਕੋਈ ਚੱਜ ਨਾਲ ਹੋਣੀ ਨਹੀਂ। ਇਹਦੇ ਨਾਲੋਂ ਬਿਹਤਰ ਹੈਗਾ ਕਿ ਹਰੇਕ ਵੀਡੀਓ 'ਚ ਆਪਾਂ 10-10 ਕੰਪਨੀਆਂ ਦੀਆਂ ਗੱਲਾਂ ਕਰਦੇ ਜਾਈਏ। ਤਾਂ ਅੱਜ ਦੀਆਂ ਇਹ ਹੋ ਗਈਆਂ ਜੀ 10 ਕੰਪਨੀਆਂ। ਇਹ ਹੈਗੀ ਇੱਕ ਹੋਰ ਚੀਜ਼ ਮੇਰੇ ਦਿਮਾਗ 'ਚ ਆ ਰਹੀ ਹੈ, ਉਹ ਆਪਾਂ ਕੱਲ੍ਹ ਨੂੰ ਕਰ ਲਾਂਗੇ ਕਿ ਕਦੋਂ ਸ਼ੇਅਰ ਨੂੰ ਬਾਏ ਕਰਨਾ, ਕਦੋਂ ਕੀ ਹੈਗਾ। ਪਰ ਫਿਲਹਾਲ ਇਹਨੂੰ ਹੁਣ ਇੱਥੇ ਬੰਦ ਕਰ ਦਿੰਦੇ ਹਾਂ। ਮੈਨੂੰ ਉਮੀਦ ਆ ਕਿ ਵਧੀਆ ਲੱਗਿਆ ਹੋਊਗਾ ਤੁਹਾਨੂੰ ਇਹ ਵਾਲਾ ਆਪਣਾ ਐਪੀਸੋਡ। ਬਾਕੀ ਇੱਕ ਚੀਜ਼ ਆ, ਦੁਬਾਰਾ ਮੇਰੀ ਰਿਕੁਐਸਟ ਹੀ ਆ, ਮੈਨੂੰ ਕੋਈ ਉਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਕਹਿ ਰਿਹਾ ਬਾਰ-ਬਾਰ ਕਿ ਵਿਊਜ਼ ਕਰਕੇ ਆ, ਮੈਂ ਕਹਿੰਦਾ ਆਫਲਾਈਨ ਕਰ ਲਓ, ਚਾਹੇ ਆਫਲਾਈਨ ਡਾਊਨਲੋਡ ਕਰਕੇ ਉਹ ਸਾਰੇ ਐਪੀਸੋਡਸ ਦੇਖ ਲਓ, ਉਹਦੇ ਨਾਲ ਮੇਰੇ ਵਿਊ ਵੀ ਵਧਣ ਨਹੀਂ ਲੱਗੇ, ਪਰ ਤੁਹਾਨੂੰ stock market ਦੇ ਬਾਰੇ 'ਚ ਕਾਫੀ ਸਾਰੀ ਇਨਫੋਰਮੇਸ਼ਨ ਮਿਲ ਜੂਗੀ, ਜਾਣਕਾਰੀ ਮਿਲ ਜੂਗੀ। ਕਿਸੇ ਵੀ ਬੰਦੇ ਨੂੰ 50,000 ਰੁਪਈਆ, 40,000, 20,000 ਦੇਣ ਦੀ ਲੋੜ ਨਹੀਂ ਪਊਗੀ। ਤਾਂ ਫਿਲਹਾਲ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਹੁਣ ਬੰਦ ਕਰਦੇ ਹਾਂ ਜੀ।